ਪ੍ਰਥਮੀ ਗੁਰਾਂ ਜੀ ਕੋ ਵੰਦਨਾ। ਦੁਤੀਏ ਆਦਿ ਗਣੇਸ਼।
ਸੋ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਜਾਗਰਣ ਦੇ ਵਿੱਚ ਪਹੁੰਚੇ ਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਹੀ ਮੁਹੱਲਾ ਨਿਵਾਸੀਆਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਐਮਐਲਏ ਸਾਹਿਬ ਦਾ ਸਵਾਗਤ ਕੀਤਾ ਜਾਂਦਾ ਜੀ, ਧੰਨਵਾਦ ਕੀਤਾ ਜਾਂਦਾ। ਮਹਾਮਾਈ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਹਰ ਮੈਦਾਨ ਫਤਿਹ ਕਰੇ। ਜੈਕਾਰਾ ਲਾਟਾਂ ਵਾਲੀ ਮਾਈ ਦਾ, ਬੋਲੀਏ ਸੱਚੇ ਦਰਬਾਰ ਕੀ। ਸੋ ਸਾਰੀ ਸੰਗਤ ਨੇ ਬੜੇ ਆਰਾਮ ਦੇ ਨਾਲ ਜੀ ਬੇਨਤੀ ਆ ਕਿ ਲਾਈਨ ਦੇ ਵਿੱਚ ਆ ਕੇ ਆਰਾਮ ਦੇ ਨਾਲ ਮੱਥਾ ਟੇਕੋ ਬੜੇ ਪ੍ਰੇਮ। ਸੋ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਜਾਗਰਣ ਦੇ ਵਿੱਚ ਪਹੁੰਚੇ ਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਹੀ ਮੁਹੱਲਾ ਨਿਵਾਸੀਆਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਐਮਐਲਏ ਸਾਹਿਬ ਦਾ ਸਵਾਗਤ ਕੀਤਾ ਜਾਂਦਾ ਜੀ, ਧੰਨਵਾਦ ਕੀਤਾ ਜਾਂਦਾ। ਮਹਾਮਾਈ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਹਰ ਮੈਦਾਨ ਫਤਿਹ ਕਰੇ। ਜੈਕਾਰਾ ਲਾਟਾਂ ਵਾਲੀ ਮਾਈ ਦਾ, ਬੋਲੀਏ ਸੱਚੇ ਦਰਬਾਰ ਕੀ। ਸੋ ਸਾਰੀ ਸੰਗਤ ਨੇ ਬੜੇ ਆਰਾਮ ਦੇ ਨਾਲ ਜੀ ਬੇਨਤੀ ਆ ਕਿ ਲਾਈਨ ਦੇ ਵਿੱਚ ਆ ਕੇ ਆਰਾਮ ਦੇ ਨਾਲ ਮੱਥਾ ਟੇਕੋ ਬੜੇ ਪ੍ਰੇਮ ਸ਼ਰਧਾ ਦੇ ਨਾਲ। ਕੁਛ ਹੀ ਦੇਰ ਬਾਅਦ ਮਾਂ ਦਾ ਜਾਗਰਣ ਆਰੰਭ ਹੋ ਜਾਵੇਗਾ। ਸੋ ਸਾਰੇ ਸੰਤ ਸਾਡੇ ਐਮਐਲਏ ਸਾਹਿਬ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਮਾਂ ਨੂੰ ਚੁੰਨਰ ਅਰਪਣ ਕ- ਕਰਨ ਜਾ ਰਹੇ ਨੇ ਜੀ, ਮਾਂ ਨੂੰ ਚੁੰਨਰ ਚੜਾ ਰਹੇ ਨੇ ਅੱਜ ਦੇ ਜਾਗੇ ਦੀ। ਮਹਾਮਾਈ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜਿਸ ਦੀ ਮਨੋਕਾਮਨਾ ਭਾਵਨਾ ਦੇ ਨਾਲ। ਐਮਐਲਏ ਸਾਹਿਬ ਅੱਜ ਸਾਡੇ ਜਾਗਰਣ ਦੇ ਵਿੱਚ ਪਹੁੰਚੇ ਨੇ, ਮਹਾਮਾਈ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ, ਹਰ ਮੈਦਾਨ ਫਤਿਹ ਕਰੇ, ਇਹਨਾਂ ਨੂੰ ਇਦਾਂ ਹੀ ਤਰੱਕੀਆਂ ਬਖਸ਼ੇ ਮਹਾਮਾਈ। ਜੈਕਾਰਾ ਸ਼ੇਰਾਂ ਵਾਲੀ ਮਾਈ ਦਾ, ਬੋਲੀਏ ਸੱਚੇ ਦਰਬਾਰ ਕੀ, ਬੋਲ ਸੱਚੇ ਦਰਬਾਰ ਕੀ।
ਹੈਲੋ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਸੋ ਜਾਗਰਣ ਦਾ ਆਗਾਜ਼ ਆਰੰਭ ਕਰਨ ਜਾ ਰਹੇ ਹਾਂ। ਕਿੰਨੇ
ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ, ਵਧਾਈ ਦੇ ਪਾਤਰ ਹੋ ਤੁਸੀਂ ਸਾਰੇ ਕਿ ਜੋ ਜਾਗਰਣ ਕਮੇਟੀ ਮਹਾਮਾਈ ਦੀ ਜਾਗਰਣ ਦੀ ਰਾਤ, ਸਾਰੀ ਰਾਤ ਮਹਾਮਾਈ ਦੇ ਗੁਣਗਾਨ ਕਰਨੇ ਆ। ਸੋ ਸੰਗਤ ਦੇ ਰੂਪ 'ਚ ਬੈਠੀ ਹੋਈ ਸੰਗਤ ਜੀ, ਸੋ ਬਹੁਤ ਹੀ ਭਾਗਾਂ ਵਾਲੇ ਆਪਾਂ, ਭਾਗਾਂ ਵਾਲੇ ਹੁੰਦੇ ਹੋ ਜੀ ਜਿਹੜੇ ਸੰਗਤ ਦੇ ਵਿੱਚ ਬੈਠ ਕੇ ਮਹਾਮਾਈ ਦੇ ਭੇਟਾਵਾਂ ਗਾਉਂਦੇ ਨੇ, ਸੁਣਦੇ ਨੇ। ਸਾਰੀ ਰਾਤ ਸਤਸੰਗ ਚੱਲਦਾ ਹੈ, ਸਾਰੀ ਰਾਤ ਉਹਨੂੰ ਜਾਗਰਣ ਕਹਿੰਦੇ ਨੇ ਕਿ ਜਿਹੜਾ ਸਾਡਾ ਧਿਆਨ ਹੈ ਉਹ ਉਸ ਪਰਮਾਤਮਾ ਵੱਲ ਲੱਗੇ, ਉਸ ਮਹਾਮਾਈ ਵੱਲ ਲੱਗੇ। ਸੋ ਮਹਾਮਾਈ ਦੇ ਦੇਖੋ, ਕਿਸੇ ਦੇ ਲਈ ਜੇ ਥੋੜੀ ਦੇਰ ਕਿਸੇ ਦੀ ਵਾਹ ਵਾਹ ਕਰ ਲਈਏ ਤੇ ਉਹ ਕੁਛ ਨਾ ਕੁਛ ਦੇ ਜਾਂਦਾ, ਤੇ ਮਹਾਮਾਈ ਨੇ ਸਾਨੂੰ ਜੀਵਨ ਦਿੱਤਾ। ਸੋ ਸਾਰੀ ਰਾਤ ਉਹਦੇ ਗੁਣਗਾਨ ਕਰਨੇ ਨੇ, ਉਹਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ। ਸੋ ਮਹਾਮਾਈ ਨੇ ਵੀ ਕੋਈ ਕਿਰਪਾ ਦੀ ਘਾਟ ਨਹੀਂ ਛੱਡਣੀ, ਸੋ ਬਹੁਤ ਕਿਰਪਾ ਹੋਏਗੀ। ਨਵਾਂ ਸਾਲ ਦੀ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਪਰ ਮੈਂ ਜਿਸ ਗਲੀਆਂ ਚੋਂ ਲੰਘ ਕੇ ਆਇਆ, ਦੇਖ ਕੇ ਬਹੁਤ ਦੁੱਖ ਲੱਗਾ ਕਿ ਸੱਤਰ ਪਝੱਤਰ ਸਾਲਾਂ ਤੋਂ ਕਹਿੰਦੇ ਦੇਸ਼ ਆਜ਼ਾਦ ਹੋਇਆ ਹੋਇਆ ਤੇ ਅਸੀਂ ਕਿਹੋ ਜਿਹੀਆਂ ਗਲੀਆਂ ਵਿੱਚ ਰਹਿ ਰਹੇ ਹਾਂ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਗਲੇ ਜਾਗਰਣ ਤੋਂ ਪਹਿਲਾਂ ਪਹਿਲਾਂ ਸਾਰੀਆਂ ਗਲੀਆਂ ਮੈਂ ਬਣਾ ਕੇ ਦੇਵਾਂ। ਸੋ ਬਹੁਤ ਬਹੁਤ ਆਪ ਜੀ ਨੂੰ ਨਵੇਂ ਸਾਲ ਦੀ ਮੁਬਾਰਕਬਾਦ। ਬੋਲ ਸੱਚੇ ਦਰਬਾਰ ਕੀ ਜੈ, ਸੱਚੇ ਦਰਬਾਰ ਕੀ ਜੈ। ਸੋ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਇੱਕ ਵਾਰ ਜ਼ੋਰਦਾਰ ਤਾੜੀ ਲਾ ਦਿਓ ਐਮਐਲਏ ਸਾਹਿਬ ਦੇ ਨਾਮ ਤੇ। ਦੇਖੋ, ਜਿਹੜੀ ਮੈਂ ਨਾ ਬੇਨਤਾ ਕਰਨਾ ਸੀ, ਉਹ ਸਮਝ ਗਿਆ ਵੀ ਬੇਨਤਾ ਕੀ ਹੋਊਗਾ। ਹੈ ਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਤਾ ਰਾਣੀ ਦੇ ਦਰਬਾਰ ਵਿੱਚ ਟਿੰਕੂ ਭਾਈ ਸਾਹਿਬ ਬੈਠੋ ਜੀ, ਆ ਜਾਓ। ਕੀ ਕਹਿਣਾ? ਆ ਮਾਂ ਆ ਤੁਝੇ ਦਿਲ ਨੇ ਪੁਕਾਰਾ।
ਵਾਹ ਜੀ। ਤੇ ਫਿਰ ਹੁਣ ਸੰਗ ਕਿਉਂ ਰਹੇ ਹੋ? ਕਹਿੰਦੇ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ। ਮਹਾਦੇਵ ਸ਼ਿਵ ਸ਼ੰਭੂ ਮੇਰਾ, ਮਹਾਦੇਵ ਸ਼ਿਵ ਸ਼ੰਭੂ ਮੇਰਾ, ਨੀਲਕੰਠ ਕਾਸ਼ੀ ਮੈਂ ਡੇਰਾ, ਨੀਲਕੰਠ ਕਾਸ਼ੀ ਮੈਂ ਡੇਰਾ। ਮਹਾਦੇਵ ਸ਼ਿਵ ਸ਼ੰਭੂ ਮੇਰਾ, ਮਹਾਦੇਵ ਸ਼ਿਵ ਸ਼ੰਭੂ ਮੇਰਾ, ਮਹਾਦੇਵ ਸ਼ਿਵ ਸ਼ੰਭੂ ਮੇਰਾ, ਸਭ ਕਰ ਰਖਵਾਲਾ। ਮੇਰੇ ਸ਼ੰਕਰ ਡਮਰੂ, ਮੇਰੇ ਸ਼ਿਵ ਜੀ ਬੋਲ। ਮੇਰੇ ਸ਼ੰਕਰ ਡਮਰੂ ਵਾਲਾ। ਦੋਨੋਂ ਹੱਥ ਉੱਪਰ ਕਰਕੇ, ਮੇਰੇ ਸ਼ੰਕਰ ਡਮਰੂ ਵਾਲਾ, ਮੇਰੇ ਸ਼ਿਵ ਜੀ ਭੋਲਾ, ਮੇਰਾ ਸ਼ੰਕਰ ਡਮਰੂ ਵਾਲਾ। ਮਾਤਾ ਰਾਣੀ ਤੁਹਾਡੇ ਦਰਬਾਰ ਕਿਰਪਾ ਰੱਖੇ, ਤੁਹਾਡੀ ਅੱਜ ਦਾ ਦੂਰ। ਹਾਂ, ਮਾਤਾ ਰਾਣੀ ਕਿਰਪਾ ਰੱਖੇ। ਦਾਦੀ ਬਾਬਾ ਮੇਰਾ ਸ਼ੰਕਰ ਡਮਰੂ ਵਾਲਾ, ਮੇਰਾ ਸ਼ਿਵ ਜੀ ਭੋਲਾ ਵਾਲਾ। ਮੇਰਾ ਇਹ ਇਸ ਤੋਂ ਬਾਅਦ ਇਹਨਾਂ ਦੀ ਫਰਮਾਇਸ਼ ਪੂਰੀ ਕਰਦਾ ਭਾਈ ਸਾਹਿਬ ਦੀ, ਜਾਣ ਨਹੀਂ ਨਾ ਦੇਣੀ। ਜਾਣਾ ਇਹ ਝਾਕੀ ਤੋਂ ਬਾਅਦ ਬੈਠੋ, ਜਾਓ ਲਵਾ ਦੇ। ਪਾਰ ਨਾ ਲੱਗੋਗੇ ਹਨੂਮਾਨ ਕੇ ਬਿਨਾ। ਤਾਂ ਪੁੱਛੇ ਤੇਰਾ ਕਾਰੋਬਾਰ ਕਿੰਨਾ, ਕਿੰਨੀ ਮੱਝੀ ਗਾਈ, ਕਿੰਨੀ ਮੱਝੀ ਗਾਈ, ਕਿੰਨੀ ਜ਼ਮੀਨ ਜਾਇਦਾਦ, ਲੈਣ ਦੇਣ ਦਾ ਚੱਲੇ ਵਿਹਾਰ ਕਿੰਨਾ। ਉਹ ਕੋਈ ਇਹ ਨਾ ਪੁੱਛਦਾ ਯਾਰ ਪੰਛੀ ਕਿ ਤੇਰਾ ਰੱਬ ਦੇ ਨਾਲ ਪਿਆਰ ਕਿੰਨਾ। ਖੁੱਲ ਕੇ ਤਾੜੀ ਲਾ ਦੇ, ਚੰਗਾ ਲੱਗਦਾ। ਕੋਈ ਗੱਲ ਇਹ।
ਪੁੱਛਦਾ ਯਾਰ ਪੰਛੀ ਕਿ ਤੇਰਾ ਰਾਮ ਦੇ ਨਾਲ, ਜਿਹੜੇ ਉਹਦੇ ਨਾਮ ਨੂੰ ਪਿਆਰ ਕਰਦੇ ਨੇ ਵਿਰਲੇ ਵਿਰਲੇ ਨੇ। ਇਸ ਲਈ ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਵਿਰਲੇ ਵਿਰਲੇ ਜਗ ਤੇ ਵਿਰਲੇ ਵਿਰਲੇ, ਵਿਰਲੇ ਵਿਰਲੇ ਜਗ ਤੇ।